ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਧੂੜਕੋਟ, ਤੇ ਧੂੜਕੋਟ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ, ਬਾਈ ਦਾ ਕੰਮ ਵਪਾਰ ਦਾ ਵਾ ਮਿੱਤਰੋ। ਚੰਗੇ ਜਾਨਵਰਾਂ ਦੀ ਬਾਈ ਸ਼ਕੀਨੀ ਦੇ ਵਿੱਚ, ਪੱਖ ਦੇ ਵਿੱਚ ਚੰਗੀਆਂ ਝੋਟੀਆਂ ਲਿਆ ਕੇ ਵੇਚਦਾ ਬਾਈ ਵੀ ਮਿੱਤਰੋ। ਅੱਜ ਫੇਰ ਇੱਕ ਤਰ ਘਰੇ ਖੜਨ ਵਾਲੀ ਚੀਜ਼, ਘਰੇ ਖੜ ਕੇ ਸੋਹਣੀ ਲੱਗਣ ਵਾਲੀ ਝੋਟੀ, ਉਹ ਚੀਜ਼ ਬਾਈ ਦੇ ਕੋਲੇ ਆਈ ਹੋਈ ਹੈ ਮਿੱਤਰੋ। ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਰੇਟ ਕਰਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਵੀਰੇ?
ਠੀਕ ਆ, ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਸੁਣਾ ਭਲਾ।
ਠੀਕ ਆ, ਵਧੀਆ ਸਾਰਾ।
ਚੜ੍ਹਦੀ ਕਲਾ ਚ ਆ। ਆਜਾ ਸਤਨਾਮ ਬਾਈ, ਵਪਾਰ ਦਾ ਕੰਮ ਬਾਈ?
ਹਾਂਜੀ ਹਾਂਜੀ, ਵਪਾਰ ਦਾ ਕੰਮ ਆ ਜੀ।
ਨਾ ਸਤਨਾਮ ਹੀ ਹੈ ਨਾ?
ਹਾਂ, ਨਾਂ ਸਤਨਾਮ ਆ ਜੀ।
ਹਾਂ, ਆਜਾ ਸਤਨਾਮ ਬਾਈ, ਫਿਰ ਚੰਗੀਆਂ ਮਈਆਂ ਲਿਆਉਣਾ ਵੀਰੇ।
ਹਾਂਜੀ, ਚੰਗੀਆਂ ਮੱਝਾਂ ਲਿਆਈ ਦੀਆਂ, ਜਮਾਂ ਟੌਪ ਦੀਆਂ ਦੁੱਧ ਵਾਲੀਆਂ ਮੱਝਾਂ ਹੀ, ਝੋਟੀਆਂ ਲਿਆਈ ਦੀਆਂ ਜੀ ਵਧੀਆ, ਘਰੇ ਰੱਖਣ ਵਾਲੇ ਬਸ।
ਠੀਕ ਆ ਬਾਈ, ਠੀਕ ਆ। ਓਕੇ, ਕਹਿਣ ਤੋਂ ਭਾਵੇਂ ਕੋਕੇ ਜੜ ਚੀਜ਼ ਹੀ ਆ।
ਹਾਂਜੀ, ਕੋਕੇ ਜੜ ਘਰੇ ਰੱਖੀ ਚੰਗੀ ਆ ਮੱਝ ਜੀ ਬਹੁਤ, ਘਰੇ ਖੜੀ ਕੋਠੀ ਚੰਗੀ ਲੱਗੂਗੀ।
ਹੂੰ ਅੱਛਾ ਸਤਨਾਮ ਬਾਈ, ਕਿੰਨੇ ਦੁੱਧ ਦਾ ਰਿਕਾਰਡ ਰਿਹਾ ਏ ਮੈਂ ਦਾ?
ਦੁੱਧ ਆਪਾਂ ਬਾਹਲਾ ਨਹੀਂ ਕਹਿੰਦੇ ਕਿ ਸੋਲਾਂ ਸਤਾਰਾਂ ਕਿਲੋ ਪਾ ਜਾਣਾ ਇਹਨੇ ਆਰਾਮ ਨਾਲ ਜੀ, ਪੋਲੇ ਹੱਥ ਖੁੱਲੀ ਡੁੱਲੀ ਬਹੁਤ ਆਈ ਢਿੱਲ ਦੇਣਾ ਇਹ ਹਫਤੇ ਵਾਂਗੂ ਲੈ ਜਾਣਾ ਇਹਨੇ।
ਪਾਇਣਾ ਲੇਵਾ ਲੂਵੇ ਦੀ ਖੁੱਲੀ ਡੁੱਲੀ ਬਹੁਤ ਆ ਨਾ ਬਾਈ। ਦਿਨ ਕਿੰਨੇ ਪਏ ਆ ਹਜੇ ਬਾਈ? ਲੈ ਜਾਣਾ ਫਿਰ ਤਾਂ ਬਹੁਤ ਬਣ ਜਾਣਾ ਇਹਨੇ ਥੱਲੋਂ।
ਹਾਂਜੀ, ਸੀਲ ਠੰਡੀ ਬਹੁਤ ਆਈ, ਕਿਵੇਂ ਮਰਜ਼ੀ ਜਵਾਕ ਬੈਠੀ ਜਾਵੇ ਥੱਲੇ, ਕੋਈ ਮਰਜ਼ੀ ਬੈਠੀ ਜਾਵੇ, ਓਪਰਾ ਜਮਾਂ ਨਹੀਂ, ਕੈਮਰੇ ਤੋਂ ਨਹੀਂ ਡਰਦੀ, ਕਿਸੇ ਤੋਂ ਨਹੀਂ ਡਰਦੀ।
ਹਾਂ, ਇਹੀ ਚੀਜ਼ ਮੈਂ ਤੈਨੂੰ ਕਹਿਣ ਲੱਗੀ, ਓਪਰਾ ਆਪਰਾ ਜਮਾ ਨਹੀਂ ਕਰਦੀ ਹਨਾ।
ਕੀ ਕਮਾਲਾ ਜਵਾਕ ਥੱਲੇ ਹੱਥ ਮਾਰੀ ਜਾਵੇ, ਕੋਈ ਮਰਜ਼ੀ ਚੋ ਲਵੇ, ਚਵਾਈ ਬਹੁਤ ਪੋਲੀ ਇਹਦੀ।
ਹੂੰ ਠੀਕ ਆ। ਆ ਜਾ ਸਤਨਾਮ ਬਾਈ, ਇੱਕ ਗੱਲ ਹੋਰ ਆ ਵੀ ਇਲਾਕੇ ਕਿਹੜੇ ਦੀ ਝੋਟੀ ਆ ਇਹ?
ਹਾਂਜੀ, ਇਹ ਇਲਾਕੇ ਹੀ ਹਰਿਆਣੇ ਦੀ ਹੈ ਜੀ।
ਹਰਿਆਣੇ ਦੀ ਹੈ।
ਹਾਂਜੀ
ਕਿਆ ਬਾਤ ਆ ਬਾਈ, ਤਾਂ ਹੀ ਠੰਡੀ ਚੀਜ਼ ਆ, ਬਲੱਡ ਲੈਣੀ ਚੰਗੀ ਹੈ ਨਾ ਬਾਈ ਫਿਰ।
ਹਾਂਜੀ ਹਾਂਜੀ,
ਅੱਛਾ ਇੱਕ ਗੱਲ ਸਤਨਾਮ ਬਾਈ ਮੈਨੂੰ ਹੋਰ ਦੱਸੀ ਵੀ ਇਹ ਦੇ ਕਿੰਨੇ ਦੀ ਦੇਂਗਾ?
ਆਪਾਂ ਮੁੱਲ ਤਾਂ ਕਿਹੜਾ ਮਰਜ਼ੀ ਕਰਾ ਲਓ ਜੀ, ਇੱਕ ਸੱਠ ਦੀ ਦੇ ਦਾਂਗੇ ਜੀ ਝੋਟੀ,
ਮਾਣ ਤਾਣ ਕਰ ਦੇਂਗਾ ਵਿੱਚੋਂ?
ਮਾਨ ਤਾਨ ਕਰ ਦਾਂਗੇ। ਚੱਲ ਜੀ,
ਕਿੰਨਾ ਕੁ ਕਰ?
ਮਾੜਾ ਮੋਟਾ ਜਿਹਾ ਕਰਾਂਗੇ ਮਾਨ ਤਾਨ, ਕਿਹੜਾ ਕੋਈ ਖੁਸ਼ ਹੋ ਕੇ ਲੈ ਕੇ ਜਾਊਗਾ ਝੋਟੀ, ਐਵੇਂ ਕਿਹੜਾ ਬਚਕਾਟਾ ਹੀ ਕਰੂਗਾ, ਉਹਨੂੰ ਨਹੀਂ ਮਾਨ ਤਾਨ ਕਰਨਾ ਆਪਾਂ।
ਹਾਂ, ਆਹ ਗੱਲ ਸੀ, ਇਹ ਵੀ ਗੱਲ ਸੀ ਆ।
ਹਾਂ, ਕਿਹੜਾ ਖੁਸ਼ ਹੋ ਕੇ ਲੈ ਕੇ ਜਾਊਗਾ।
ਅੱਗੋਂ ਰੁਪਈਏ ਭਰ ਕੇ ਲਈ ਆ, ਕਿਹੜਾ ਮੁਫਤ ਖੋਲੀ, ਅੱਗੇ ਵੀ ਦਿੱਤੇ ਆ ਕਿ ਨਾ ਆ।
ਹਾਂ ਹਾਂ, ਦੇ ਕੇ ਨਗਦ ਪੈਸੇ ਲਿਆਂਦੇ ਆਪਾਂ, ਸ਼ੌਂਕ ਨਾਲ ਲਿਆਂਦੀ ਹੈ ਜਮਾਂ ਪੂਰੇ ਸ਼ੌਂਕ ਨਾਲ ਪਸ਼ੂ ਲਿਆਈਦਾ, ਕੋਈ ਵੀ ਲੈ ਕੇ ਆਈਦਾ ਜੀ।
ਹਾਂ ਨਹੀਂ ਠੀਕ ਆ ਬਾਈ, ਤੋਰੀ ਬਾਈ ਇਹਨੂੰ ਮਾੜਾ ਜਿਹਾ ਯਾਰ। ਸਤਨਾਮ ਬਾਈ ਕੱਢੀ ਖੇਲੋ ਲੰਮੇ ਗੇੜੇ ਤੇ ਮਾੜਾ ਜਿਹਾ। ਲੈ ਵੀ ਮਿੱਤਰੋ, ਹੁਣ ਵੇਖੋ ਤੁਸੀਂ ਮੈਦਾਨ ਦੇ ਵਿੱਚ ਫਿਰਦੀ ਕੀ ਕਹਿੰਦੀ ਹੈ ਕਰਮਾਂ ਵਾਲੀ। ਲੈ ਵੀ ਦੀਪ ਸਿੰਘ ਇੱਧਰ ਨੂੰ ਲਿਆ ਇਹਨੂੰ ਮਾੜਾ ਜਿਹਾ, ਇਹਨੂੰ ਕਹਿ ਉਹ ਰੇਹੜੀ ਵਾਲੇ ਨੂੰ ਲੈ ਜਾ ਬਾਈ ਨੂੰ ਕਹਿ ਮੋੜ ਲਿਆਈ ਭਾਵੇਂ ਉਹਦੀ ਉੱਥੋਂ ਲੰਮੀ ਤੋਰ ਦੇ। ਲੈ ਵੀ ਮਿੱਤਰੋ, ਜੈਲਾਪਣ ਮੈਂ ਦੇ ਵਿੱਚ ਓਕੇ ਆ ਜਾਵਾਂ, ਸੋਲਾਂ ਸਤਾਰਾਂ ਕਿਲੋ ਦੁੱਧ ਦੇਣ ਦੀ ਮਾਲਕਣ ਰਹੂਗੀ, ਕਿਉਂਕਿ ਬਈ ਹਜੇ ਵਲਟੇਲਾ ਬਹੁਤ ਪਈਆਂ। ਮੈਂ ਜਦੋਂ ਬਣੀ ਨਾ ਥੱਲੋਂ ਉਦੋਂ ਓਕੇ ਦੀ ਰਿਪੋਰਟ ਰਹਿਣੀ ਆ, ਕਿਉਂਕਿ ਬਈ ਚੀਜ਼ ਬੜੀ ਟਿਕਾਣੇ ਦੀ ਆ, ਠੰਡੀ ਸੀਲ, ਜੈਲੀ ਕੱਦ ਬਾਡੀ ਵਾਲੀ ਮੈਂ, ਲੇਵੇ ਭਾਂਡੇ ਵਾਲੀ ਮੈਂ, ਸੋਹਣੀ ਸੁਨੱਖੀ, ਬਾਹੂ ਬੂ ਬਹੁਤ ਭਾਰਾ, ਪਿੱਛਾ ਪੁੱਛਾ ਬਹੁਤ ਚੰਗਾ ਮੈਂ ਦਾ, ਡਿਜ਼ਾਈਨ ਬਹੁਤ ਚੰਗੇ ਆ ਮੈਂ ਦੇ, ਅੰਗ ਬਹੁਤ ਚੰਗੇ ਆ। ਕਿਉਂਕਿ ਬਾਈ ਵੇਖੋ, ਜਿਹੜਾ ਇਹ ਕੰਮ ਚੰਗੀ ਮਹਿ ਦੇ ਵਿੱਚ ਹੁੰਦਾ ਨਾ ਬਾਈ, ਚੰਗੀ ਮਹਿ ਦੇ ਵਿੱਚ ਸਾਂਭਣ ਵਾਲਾ ਬੰਦਾ ਹੋਵੇ, ਘਾਟਾ ਕਦੇ ਵੀ ਨਹੀਂ ਆਇਆ। ਚੰਗੀ ਗਾਂ ਮਹਿ ਦੇ ਵਿੱਚ ਘਾਟਾ ਮੈਂ ਅੱਜ ਤੀਕ ਨਹੀਂ ਦੇਖਣ ਨੂੰ ਮਿਲਿਆ। ਹਾਂ, ਪ੍ਰਮਾਤਮਾ ਇਹਨਾਂ ਨੂੰ ਸਹੀ ਸਲਾਮਤ ਰਹੇ, ਤੰਦਰੁਸਤ ਰਹਿਣ ਕਰਮ ਵਾਲੀਆਂ, ਤਾਂ ਓਕੇ ਰਿਪੋਰਟ ਰਹਿੰਦੀ ਹੈ। ਜਦੋਂ ਆਪਾਂ ਬਾਈ ਲਾ ਕੇ ਡੇਢ ਲੱਖ ਪੱਠੇ ਪਾਉਂਦੇ ਨਹੀਂ, ਲਿੱਸੀ ਹੋ ਜਾਂਦੀ ਹੈ, ਫਿਰ ਆਪਾਂ ਕਹਿ ਦਿੰਦੇ ਆ ਯਾਰ ਠੱਗੀ ਵੱਜ ਗਈ ਸਾਡੇ ਨਾਲ, ਉਹ ਫਲਾਣੇ ਬੰਦੇ ਨੇ ਮਾਰ ਲਈ। ਪਰ ਉਦੋਂ ਮੈਂ ਵੀ ਵੇਖਿਆ ਜੇ ਤੇ ਹੁਣ ਮੈਂ ਵੀ ਦੇਖਿਓ, ਆਹ ਡਿਜ਼ਾਈਨਾਂ ਦੇ ਫਰਕ ਹੁੰਦੇ ਆ ਬਾਈ। ਤੇ ਬਾਈ ਨੰਬਰ ਸਤਨਾਮ ਕਿੰਨਾ ਆ ਗਿਆ ਯਾਰ?
ਨੰਬਰ ਆਪਣਾ ਸਤਾਨਵੇਂ ਅੱਠ ਉੱਨੀ ਬਵੰਜਾ ਛੇ ਅਠਾਨਵੇਂ
ਸਤਾਨਵੇਂ ਅੱਠ ਉੱਨੀ ਬਵੰਜਾ ਛੇ ਅਠਾਨਵੇਂ, ਸਤਾਨਵੇਂ ਅੱਠ ਉੱਨੀ ਬਵੰਜਾ ਛੇ ਅਠਾਨਵੇਂ, ਇਸ ਨੰਬਰ ਤੇ ਕਰ ਲਿਓ ਬਾਈ ਮਿੱਤਰੋ ਬਾਈ ਦੇ ਨਾਲ ਗੱਲਬਾਤ।
ਬਵੰਜਾ ਛੇ ਅਠਾਨਵੇਂ। ਹਾਂਜੀ, ਅਠਾਨਵੇਂ।
ਟੌਪ ਦੀ ਝੋਟੀ ਆ, ਟੌਪ ਦਾ ਝੋਟੀ ਨੂੰ ਟਿਕਾਣਾ ਵਾ ਤੇ ਟੌਪ ਦੇ ਝੋਟੀ ਦੇ ਅੰਗ ਆ ਮਿੱਤਰੋ। ਨੰਬਰ ਸਕਰੀਨ ਦੇ ਉੱਤੇ ਆ ਗੱਲਬਾਤ ਲਈ। ਪਿੰਡ ਧੂੜਕੋਟ, ਜ਼ਿਲ੍ਹਾ ਫਰੀਦ।